ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਸੀਂ ਸਦਾ ਖੁਸ਼ ਰਹੋ, ਖੁਸ਼ੀਆਂ ਮਾਣੋ। ਵਾਹਿਗੁਰੂ ਤੁਹਾਨੂੰ ਉਹ ਖੁਸ਼ੀ ਹਰ ਦੇਵੇ ਜਿਹਦੇ ਤੁਸੀਂ ਹੱਕਦਾਰ ਹੋ। ਥੱਕੀ ਤਾਂ ਮੈਂ ਬਹੁਤ ਸੀ ਅੱਜ, ਕੱਪੜਾ ਲੈ ਕੇ ਆਇਆ। ਮੈਂ ਕਿਹਾ ਚਲੋ ਵੀਡੀਓ ਬਣਾ ਕੇ ਆਪਾਂ ਜ਼ਰੂਰ ਪਾਵਾਂਗੇ ਵੀ ਜਿਹੜੇ ਭੈਣ ਭਰਾ ਆਪਾਂ ਨੂੰ ਪਸੰਦ ਕਰਦੇ ਆ, ਉਹ ਤਾਂ ਆਪਣੀ ਵੇਟ ਕਰਦੇ ਆ ਨਾ। ਤੇ ਅੱਜ ਮੈਂ ਤੁਹਾਨੂੰ ਇੱਕ ਖਾਸ ਵਿਸ਼ਾ ਦੱਸੂੰਗੀ ਵੀ ਆਪਰੇਸ਼ਨ ਥੀਏਟਰ 'ਚ ਮੇਰੇ ਨਾਲ ਕੀ ਹੋਇਆ। ਮੈਂ ਤੁਹਾਨੂੰ ਉਹ ਦੱਸੂੰਗੀ ਵੀ ਜਿਹੜੇ ਤੁਸੀਂ ਪਰਮਾਤਮਾ 'ਤੇ ਯਕੀਨ ਨਹੀਂ ਕਰਦੇ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਕਹਿ ਦਿੰਦੇ ਆ ਵੀ ਸਾਡਾ ਪਾਠ 'ਚ ਤਾਂ ਜੀ ਮਨ ਨਹੀਂ ਲੱਗਦਾ, ਅਸੀਂ ਤਾਂ ਬਹੁਤ ਕੋਸ਼ਿਸ਼ ਕਰਦੇ ਹਾਂ ਪਰ ਸਾਡਾ ਬਾਣੀ ਪੜ੍ਹਨ ਨੂੰ ਜੀਅ ਨਹੀਂ ਕਰਦਾ, ਮੈਂ ਉਹਨਾਂ ਨੂੰ ਦੱਸੂੰਗੀ ਉਹ ਗੱਲਾਂ ਤਾਂ ਤੁਸੀਂ ਫਿਰ ਬਾਣੀ ਪੜ੍ਹਨ ਲੱਗ ਜਾਓਗੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਬਾਣੀ 'ਚ ਕੀ ਆ। ਪਰ ਉਦੋਂ ਪਹਿਲਾਂ ਇੱਕ ਮੈਂ ਛੋਟਾ ਜਿਹਾ ਤੁਹਾਨੂੰ ਮੈਸੇਜ ਦੇਣਾ ਚਾਹੁੰਦੀ ਹਾਂ। ਪਲੀਜ਼ ਮੇਰੀ ਇਸ ਗੱਲ ਦਾ ਕੋਈ ਵੀ ਮਾਈਂਡ ਨਾ ਕਰਿਓ, ਗੁੱਸਾ ਨਾ ਕਰਿਓ ਵੀ ਜੋ ਮੈਂ ਦੇਖ ਲੈਂਦੀ ਹਾਂ ਨਾ ਕੋਈ ਸਾਡੇ ਘਰਾਂ 'ਚ ਜਾਂ ਰਿਸ਼ਤੇਦਾਰੀ 'ਚ ਜਾਂ ਕਿਵੇਂ ਵੀ ਲਾ ਲਓ, ਮੈਂ ਉਹੀ ਚੀਜ਼ ਫਿਰ ਪਾ ਦਿੰਦੀ ਹੁੰਦੀ ਹਾਂ। ਮੈਨੂੰ ਐਂ ਲੱਗਦਾ ਵੀ ਇੱਕ ਵਾਰੀ ਮੈਂ ਮੈਸੇਜ ਜ਼ਰੂਰ ਦੇਵਾਂ, ਹੈ ਨਾ, ਕੋਈ ਕਿਸੇ ਦੀ ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ, ਹੈ ਨਾ। ਮੇਰਾ ਮੈਸੇਜ ਇਹੋ ਹੀ ਹੈ ਵੀ ਪਲੀਜ਼ ਜਿਹੜੀਆਂ ਕੁੜੀਆਂ ਨੂੰ ਤੁਸੀਂ ਵਿਆਹ ਕੇ ਲੈ ਕੇ ਆਉਣੇ ਹੁੰਦੇ ਹੋ, ਹੈ ਨਾ, ਅਤੇ ਉਹਨਾਂ ਦੀ ਕਦਰ ਕਰਿਆ ਕਰੋ ਵੀ ਉਹ ਤੁਹਾਡੇ ਲੜ ਲੱਗ ਕੇ ਆ ਜਾਂਦੀਆਂ। ਮੈਂ ਇਹ ਨਹੀਂ ਕਹਿੰਦੀ ਵੀ ਸਾਰੀਆਂ ਕੁੜੀਆਂ ਮਾੜੀਆਂ ਜਾਂ ਸਾਰੇ ਮੁੰਡੇ ਮਾੜੇ ਆ, ਠੀਕ ਹੈ। ਮੈਂ ਉਹਨਾਂ ਸਾਰਿਆਂ ਨੂੰ ਕਹਿ ਰਹੀ ਹਾਂ ਵੀ ਜਿਹੜੇ ਕੁੜੀਆਂ ਇਸ ਟਾਈਮ ਗਲਤੀਆਂ ਕਰ ਰਹੀਆਂ ਜਾਂ ਮੁੰਡੇ ਕਰ ਰਹੇ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਨਾ ਕਰਿਆ ਕਰੋ। ਦੇਖ, ਜਿਹੜਾ ਤੁਸੀਂ ਆਪਦਾ ਪਾਰਟਨਰ ਵਿਆਹ ਕੇ ਲਿਆਏ ਹੁੰਦੇ ਹੋ, ਚਾਹੇ ਮੁੰਡਾ ਅਤੇ ਚਾਹੇ ਉਹ ਕੁੜੀ ਹੈ, ਹੈ ਨਾ, ਉਹਦੇ ਨਾਲ ਆਪਦੀ ਵਫਾਦਾਰੀ ਨਿਭਾਇਆ ਕਰੋ, ਠੀਕ ਹੈ। ਜਿਹੜਾ ਤੁਹਾਡਾ ਮਤਲਬ ਤੁਹਾਡੀ ਫੈਮਿਲੀ ਹੁੰਦੀ ਹੈ ਨਾ, ਫੈਮਿਲੀ, ਉਹਦੇ ਵਰਗਾ ਪਿਆਰ ਤੁਹਾਨੂੰ ਕਿਤੋਂ ਵੀ ਨਹੀਂ ਮਿਲਦਾ, ਠੀਕ ਹੈ। ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਕਦੇ ਕਿਸੇ ਦੀਆਂ ਜੋੜੀਆਂ 'ਚ ਫਰਕ ਨਾ ਪਾਈਂ, ਕਿਉਂਕਿ ਰੱਬ ਨੇ ਬਣਾਈਆਂ ਹੁੰਦੀਆਂ ਜੋੜੀਆਂ। ਰੱਬ ਕਰੇ ਇਹਨਾਂ ਜੋੜੀਆਂ 'ਚ ਕਦੇ ਵੀ ਫਰਕ ਨਾ ਪਵੇ। ਜਦੋਂ ਫਰਕ ਪੈ ਜੇ ਨਾ, ਤੇ ਫਿਰ ਇਹ ਫਰਕ ਤੁਹਾਡੀ ਜ਼ਿੰਦਗੀ ਖਾ ਜਾਂਦਾ, ਜਾਣੀ ਕਿ ਤੁਹਾਨੂੰ ਘੁਣ ਵਾਂਗੂ ਲੱਗ ਜਾਂਦਾ। ਜਿਵੇਂ ਆਪਾਂ ਕਹਿ ਦਿੰਦੇ ਵੀ ਘੁਣ ਖਾ ਰਹੀ ਹੈ ਨਾ, ਉਵੇਂ ਖਾ ਜਾਂਦੀਆਂ ਤੁਹਾਨੂੰ ਇਹ ਚੀਜ਼ਾਂ। ਕਈ ਥਾਂ 'ਤੇ ਤਾਂ ਹੁਣ ਤੁਸੀਂ ਐਂ ਦੇਖ ਲਓ ਵੀ ਜਿਹੜੇ ਮੁੰਡੇ ਹੁੰਦੇ ਆ ਵੀ ਉਹ ਮਤਲਬ ਵਿਆਹ ਕਿਤੇ ਹੋਰ ਕਰਾਉਣਾ ਚਾਹੁੰਦੇ ਹੁੰਦੇ ਆ ਅਤੇ ਘਰ ਦੇ ਕਿਤੇ ਹੋਰ ਕਰ ਦਿੰਦੇ ਆ। ਇਹੀ ਸੇਮ ਪ੍ਰੋਬਲਮ ਕੁੜੀਆਂ ਦੀ ਹੁੰਦੀ ਹੈ ਜਾਂ ਉਹਨਾਂ ਨੂੰ ਕੋਈ ਮੁੰਡਾ ਨਹੀਂ ਪਸੰਦ ਹੁੰਦਾ, ਸੌ ਗੱਲਾਂ ਹੁੰਦੀਆਂ, ਹੈ ਨਾ। ਵੀ ਆਪਾਂ ਇਹ ਮੈਟਰ 'ਤੇ ਕੁਛ ਵੀ ਨਹੀਂ ਕਰਦੇ ਕਿਉਂਕਿ ਆਪਦੇ ਵੀ ਆਪਣੇ ਬੱਚੇ ਆ, ਵੀ ਆਪਾਂ ਕਿਸੇ ਨੂੰ ਲਾ ਕੇ ਗੱਲ ਕੋਈ ਨਹੀਂ ਕਹਿੰਦੇ। ਮੇਰੇ ਤਾਂ ਸਿਰਫ ਇੱਕ ਛੋਟਾ ਜਿਹਾ ਇਹੋ ਹੀ ਆ ਵੀ ਚੱਲ ਵਿਆਹ ਕਰਾਉਣਾ ਕੋਈ ਵੱਡੀ ਗੱਲ ਨਹੀਂ ਹੁੰਦੀ। ਚੱਲ ਬੰਦਾ ਆਪਦੇ ਸਟੈਂਡ 'ਤੇ ਖੜ੍ਹਾ, ਕੋਈ ਸਟੈਂਡ ਦਾ ਮੂਹਰਲਾ ਬੰਦਾ, ਉਹਨੇ ਵਿਆਹ ਕਰਾ ਲਿਆ, ਕੋਈ ਵੱਡੀ ਗੱਲ ਨਹੀਂ, ਦੁਨੀਆ 'ਚ ਹੀ ਹੋ ਰਿਹਾ, ਕੋਈ ਨਵੀਂ ਗੱਲ ਨਹੀਂ ਹੈਗੀ, ਠੀਕ ਹੈ ਜੀ। ਪਰ ਇਹ ਗੱਲ ਜ਼ਰੂਰ ਸੋਚਿਆ ਕਰੋ ਵੀ ਜਦੋਂ ਤੁਹਾਡਾ ਕਿਸੇ ਨਾਲ ਵਿਆਹ ਕਰਾਉਣ ਨੂੰ ਮਨ ਨਹੀਂ ਕਰਦਾ ਹੁੰਦਾ, ਹੈ ਨਾ, ਤਾਂ ਤੁਸੀਂ ਘਰਦਿਆਂ ਦੀ ਝੇਪ 'ਚ ਆ ਕੇ ਪਲੀਜ਼ ਕਦੇ ਵੀ ਵਿਆਹ ਨਾ ਕਰਾਇਆ ਕਰੋ। ਨਾਲੇ ਤਾਂ ਫਿਰ ਉਹ ਕੁੜੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਨਾਲੇ ਤੁਹਾਡੀ ਹੋ ਜਾਂਦੀ ਹੈ, ਕਿਉਂਕਿ ਉਹ ਫਿਰ ਕੁੜੀ ਨੇ ਤਾਂ ਲੜਨਾ ਹੀ ਲੜਨਾ, ਹੈ ਨਾ, ਵੀ ਤੁਸੀਂ ਕਿਤੇ ਤੁਹਾਡੀ ਹੋਰ ਗੱਲਬਾਤ ਹੈ ਜਾਂ ਕੁਛ ਵੀ ਹੈ। ਤੁਸੀਂ ਸਮਝਦਾਰ ਹੋ, ਮੇਰੀ ਗੱਲ ਆਪ ਹੀ ਸਮਝ ਜਾਓਗੇ। ਤਾਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਪਲੀਜ਼ ਜਿਹੜੇ ਮਾਂ ਪਿਓ ਹੁੰਦੇ ਆ, ਉਹਨਾਂ ਨੇ ਨਾ ਆਪਦੀ ਰੀਣੀ ਚੀਣੀ, ਆਪਦੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਬੱਚੇ 'ਤੇ ਲਾਇਆ ਹੁੰਦਾ ਅਤੇ ਉਹ ਬੱਚਾ ਉਹਨਾਂ ਦਾ ਖੁਸ਼ ਨਹੀਂ ਹੁੰਦਾ। ਖੁਸ਼ ਕਿਉਂ ਨਹੀਂ ਹੁੰਦਾ? ਅਤੇ ਉਹਨੂੰ ਫੀਲ ਹੋਣ ਲੱਗ ਜਾਂਦਾ ਵੀ ਜਿਹੜਾ ਮੇਰਾ ਪਾਰਟਨਰ ਆ ਵੀ ਉਹ ਮੇਰੇ ਨਾਲ ਵਫਾ ਨਹੀਂ ਨਿਭਾ ਰਿਹਾ ਅਤੇ ਉਹ ਬੇਵਫਾਈ ਕਰ ਰਿਹਾ ਮੇਰੇ ਨਾਲ, ਤਾਂ ਉਹ ਬੰਦਾ ਜਿਉਂਦੇ ਜੀ ਮਰ ਜਾਂਦਾ। ਇਹ ਚੀਜ਼ਾਂ ਮੈਥੋਂ ਵੱਧ ਕੇ ਕੋਈ ਨਹੀਂ ਜਾਣ ਸਕਦਾ, ਠੀਕ ਹੈ। ਮੈਂ ਕਹਿੰਦੀ ਹਾਂ ਤੁਹਾਨੂੰ ਉਹ ਤੁਹਾਡਾ ਕਿਤੇ ਵੀ ਹੋਰ ਕੋਈ ਗੱਲਬਾਤ ਹੈ, ਉਸ ਬੰਦੇ ਨੇ ਉਸ ਕੁੜੀ ਨਾਲ ਜਾਂ ਉਸ ਮੁੰਡੇ ਨਾਲ ਕਦੇ ਵਿਆਹ ਨਾ ਕਰਾਓ, ਕਿਸੇ ਦੀ ਜ਼ਿੰਦਗੀ ਨਾ ਬਰਬਾਦ ਕਰੋ। ਤੁਹਾਡੀ ਇੱਕ ਲੁਕੋ ਤੁਹਾਡਾ, ਫਿਰ ਕਿਹੜਾ ਉਹ ਪਰਦੇ ਰਹਿ ਜਾਂਦੇ ਵੀਰ, ਇਹਨਾਂ ਗੱਲਾਂ ਦੇ ਕਦੇ ਪਰਦੇ ਨਹੀਂ ਰਹਿੰਦੇ ਹੁੰਦੇ। ਇਹ ਨੈਚੁਰਲੀ ਆ ਵੀ ਬੰਦੇ ਦਾ ਆਪਾਂ ਨੂੰ ਹੁੰਦਾ ਵੀ ਆਪਾਂ ਪਰਦੇ 'ਚ, ਬਟ ਸਾਰਿਆਂ ਨੂੰ ਪਤਾ ਹੁੰਦਾ ਗਾ, ਠੀਕ ਹੈ। ਤੇ ਮੈਂ ਕਹਿੰਦੀ ਹਾਂ ਵੀ ਜੋ ਮਰਜ਼ੀ ਕਰੋ ਜ਼ਿੰਦਗੀ 'ਚ, ਪਰ ਤੁਹਾਨੂੰ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਦਾ ਕੋਈ ਹੱਕ ਨਹੀਂ ਹੈਗਾ ਵੀ ਤੁਸੀਂ ਚਾਰ ਜ਼ਿੰਦਗੀਆਂ ਬਰਬਾਦ ਕਰ ਦਿੰਦੇ ਹੋ, ਹਨਾ, ਤੁਹਾਡੀ ਇੱਕ ਗਲਤੀ ਕਰਕੇ। ਤਾਂ ਕਹਿਣੀ ਆ ਵੀ ਵੀਰੇ, ਤੁਸੀਂ ਜਿੱਥੇ ਤੁਹਾਡਾ ਮਨ ਨਹੀਂ ਮੰਨਦਾ, ਉੱਥੇ ਵਿਆਹ ਬਿਲਕੁਲ ਨਾ ਕਰਵਾਓ, ਨਾ ਘਰਦਿਆਂ ਦੀ ਝੇਪ 'ਚ ਆਓ, ਕਿਉਂਕਿ ਬਿੰਦ ਕੁ ਦੀ ਘਰਦਿਆਂ ਦੀ ਝੇਪ ਹੁੰਦੀ ਹੈ ਤੇ ਸਾਰੀ ਜ਼ਿੰਦਗੀ ਨਾਲ ਤਾਂ ਤੁਸੀਂ ਆਪਣੀ ਨਰਕ ਬਣਾ ਲੈਂਦੇ ਹੋ, ਨਾਲੇ ਆਪਦੇ ਪਾਰਟਨਰ ਦੀ ਬਣਾ ਲੈਂਦੇ ਹੋ। ਕਿਉਂਕਿ ਕੋਈ ਵੀ ਪਾਰਟਨਰ ਆ ਵੀਰੇ, ਜਿਹੜਾ ਸਹੀ ਪਾਰਟਨਰ ਆ, ਉਹ ਆਪਣੇ ਪਾਰਟਨਰ ਨੂੰ ਕਦੇ ਬਰਦਾਸ਼ਤ ਨਹੀਂ ਕਰਦਾ ਵੀ ਉਹ ਕਿਤੇ ਹੋਰ ਜਾਵੇ ਜਾਂ ਕਿਤੇ ਹੋਰ ਜਾਵੇ, ਵੀ ਕਿਤੇ ਹੋਰ ਗੱਲ ਕਰੇ, ਹਨਾ। ਇਹ ਨੈਚੁਰਲੀ ਹੈ ਵੀਰੇ, ਮੁੰਡਿਆਂ 'ਚ ਵੀ ਇਹ ਗੱਲ, ਕੁੜੀਆਂ 'ਚ ਵੀ, ਇਹ ਸਾਰਿਆਂ 'ਚ ਹੀ ਹੁੰਦੀ ਹੈ। ਮੈਂ ਕਹਿੰਦੀ ਹਾਂ, ਦੇਖ, ਮੇਰੀ 45 46 ਸਾਲ ਦੀ ਉਮਰ ਹੋ ਚੱਲੀ ਹੈ, ਮੈਂ ਤੁਹਾਨੂੰ ਬਾਰ-ਬਾਰ ਇਹੀ ਕਹਿਣੀ ਆ ਵੀ ਰੱਬ ਦੇ ਵਾਸਤੇ ਵੀ ਜੇ ਤੁਹਾਡੇ ਘਰੇ ਪਿਆਰ ਆ ਨਾ, ਉਹਨੂੰ ਬਣਾ ਕੇ ਰੱਖੋ। ਜੇ ਤੁਹਾਡੇ ਘਰੇ ਇੱਕ ਵਾਰ ਇਹਨਾਂ ਚੀਜ਼ਾਂ 'ਚ ਫਰਕ ਪੈ ਗਿਆ ਨਾ, ਉਹ ਫਰਕ ਫਿਰ ਬਾਹਲਾ ਤਪਾਉਂਦੇ, ਉਹ ਬੱਚਿਆਂ 'ਤੇ ਵੀ ਅਸਰ ਪਾਉਂਦੇ ਆ। ਮੈਂ ਅੱਖੀਂ ਦੇਖ ਚੁੱਕੀ ਹਾਂ, ਬੱਚੇ ਵੀ ਤੁਹਾਡੇ ਢੀਠ ਹੋ ਜਾਂਦੇ ਆ। ਬੱਚਿਆਂ ਨੂੰ ਐਂ ਹੁੰਦਾ ਵੀ ਇਹਨਾਂ ਦੇ ਘਰੇ ਤਾਂ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ। ਸੋ ਪਹਿਲੀ ਗੱਲ ਤਾਂ ਤੁਸੀਂ ਵਿਆਹ ਹੀ ਉੱਥੇ ਕਰਵਾਓ ਜਿੱਥੇ ਤੁਹਾਡਾ ਮਨ ਮੰਨਦਾ। ਜਿੱਥੇ ਤੁਹਾਡਾ ਮਨ ਨਹੀਂ ਮੰਨਦਾ, ਤੁਹਾਡੇ ਮਨ 'ਚ ਕੋਈ ਹੋਰ ਫੀਲਿੰਗ ਹੈ, ਤਾਂ ਆਪਣੇ ਪਰਿਵਾਰ ਨੂੰ ਸਿੱਧਾ ਸਪਸ਼ਟ ਕਹਿ ਦਿਓ। ਬਿੰਦ ਕੁ ਦਾ ਗੁੱਸਾ ਹੁੰਦਾ ਵੀ ਮੈਂ ਉੱਥੇ ਵਿਆਹ ਨਹੀਂ ਕਰਾਉਣਾ। ਨਾਲੇ ਤਾਂ ਫਿਰ ਦੋ ਧਿਰਾਂ ਉਹ ਪੱਟੀਆਂ ਜਾਂਦੀਆਂ ਵੀ ਤੂੰ ਤੂੰ ਮੈਂ ਮੈਂ ਜਦੋਂ ਚੱਲ ਪਈ, ਲੋਕਾਂ ਨੂੰ ਤਾਂ ਪਹਿਲਾਂ ਸਵਾਦ ਲੈਣ ਦਾ ਟਾਈਮ ਮਿਲ ਜਾਂਦਾ, ਹਨਾ, ਵੀ ਫਲਾਣਾ ਦੇ ਘਰੇ ਕਲੇਸ਼ ਪੈ ਗਿਆ, ਹਨਾ। ਸੋ ਪਲੀਜ਼ ਇਹ ਗਲਤੀਆਂ ਤੁਸੀਂ ਬੰਦ ਕਰ ਲਓ ਤਾਂ ਸੌਖੇ ਰਹੋਗੇ, ਕਿਉਂਕਿ ਇਸ ਚੀਜ਼ 'ਚ ਕੁੜੀਆਂ ਮੁੰਡੇ ਬਹੁਤ ਗਏ ਹੋਏ ਆ। ਕਈ ਥਾਈਂ ਤਾਂ ਕੁੜੀਆਂ ਵਫਾ ਨਹੀਂ ਨਿਭਾਉਂਦੀਆਂ ਤੇ ਕਈ ਥਾਈਂ ਮੁੰਡੇ। ਪਰ ਮੈਂ ਕਹਿੰਦੀ ਹਾਂ ਵੀ ਜਿੱਥੇ ਮੈਂ ਕੋਈ ਜੋੜੀ ਦੇਖ ਲਾਂ ਨਾ, ਜੋੜੀ 'ਚ ਪਿਆਰ ਹੋਵੇ, ਹਨਾ, ਵੀ ਉਹ ਇਕੱਠੇ ਰਹਿੰਦੇ ਹੋਣ ਤੇ ਉਹਨਾਂ ਮੀਆਂ ਬੀਵੀ 'ਚ ਬਹੁਤ ਪਿਆਰ ਹੋਵੇ, ਸੱਚੀ ਮੈਂ ਸ਼ੁਕਰ ਕਰਦੀ ਹੁੰਦੀ ਹਾਂ ਵੀ ਪਰਮਾਤਮਾ ਵੀ ਇਹਨਾਂ ਦੇ ਮੋਤੀ ਪੁੰਨ ਕੀਤੇ ਹੋਏ ਆ, ਵੀ ਜਿਹੜੇ ਦੋਨੇ ਜੀ ਇੱਕ ਦੂਜੇ ਨੂੰ ਪਿਆਰ ਕਰਦੇ ਆ, ਇਕੱਠੇ ਰਹਿੰਦੇ ਆ, ਇੱਕ ਦੂਜੇ ਦੇ ਜੀਵਨ ਸਾਥੀ ਬਣੇ ਹੋਏ ਆ, ਇੱਕ ਦੂਜੇ ਦੇ ਦੁੱਖਾਂ ਦੇ ਸਾਂਝੀਦਾਰ ਬਣੇ ਹੋਏ ਆ, ਹਨਾ। ਉਹਨਾਂ ਦੀ ਜ਼ਿੰਦਗੀ ਵੀਰੇ ਸੁਰਗ ਹੁੰਦੀ ਆ, ਜਿਹੜੇ ਪਰਿਵਾਰ ਦੇ ਵਿੱਚ ਉਹ ਦੋਨੇ ਜੀ ਇੱਕ ਦੂਜੇ ਨੂੰ ਪਸੰਦ ਕਰਦੇ ਹੁੰਦੇ ਆ, ਠੀਕ ਹੈ। ਉੱਥੇ ਕੋਈ ਜ਼ਿੰਦਗੀਆਂ ਨਹੀਂ ਹੁੰਦੀਆਂ ਵੀਰੇ, ਕੋਈ ਜਿਉਣ ਨਹੀਂ ਹੁੰਦਾ ਜਿੱਥੇ ਤੁਹਾਡੇ ਘਰੇ ਕੋਈ ਤੀਜਾ ਬੰਦਾ ਆ ਜਾਂਦਾ ਤੇ ਤੁਸੀਂ ਲੜਾਈਆਂ 'ਚ ਹੀ ਪੈ ਜਾਂਦੇ ਹੋ। ਤਾਂ ਪਲੀਜ਼ ਮੈਂ ਕਹਿਣੀ ਆ ਵੀ ਜੇ ਤੁਹਾਡਾ ਪਾਰਟਨਰ ਵਫਾਦਾਰ ਆ, ਤੁਸੀਂ ਉਹਦੀ ਫੀਲਿੰਗ ਨਹੀਂ ਸਮਝ ਰਹੇ, ਤੁਹਾਨੂੰ ਸਮਝਣੀ ਚਾਹੀਦੀ ਹੈ, ਕਿਉਂਕਿ ਇੱਕ ਦਿਨ ਫਿਰ ਤੁਹਾਨੂੰ ਪਛਤਾਉਣਾ ਪੈ ਜੂ ਇਹਨਾਂ ਗੱਲਾਂ 'ਚ। ਇਹ ਚੀਜ਼ਾਂ ਮੈਂ ਅੱਖੀਂ ਦੇਖ ਰਹੀ ਹਾਂ, ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਗੱਲਾਂ ਤੁਹਾਡੇ ਨਾਲ ਕੋਈ ਸ਼ੇਅਰ ਨਹੀਂ ਕਰੂਗਾ। ਲੋਕ ਵਿਊ ਲੈਣ ਦੇ ਚੱਕਰ 'ਚ ਉਹ ਵੀਡੀਓ ਪਾਉਂਦੇ ਆ ਵੀ ਜਿਹੜੀਆਂ ਲੋਕਾਂ ਨੂੰ ਪਸੰਦ ਹੁੰਦੀਆਂ। ਮੈਂ ਉਹ ਵੀਡੀਓ ਪਾਉਣੀ ਆ ਜਿਹੜੀਆਂ ਜਮਾਂ ਐਂ ਲੱਗਦਾ ਵੀ ਇਹ ਗੱਲਾਂ ਲੋਕਾਂ ਦੀਆਂ ਬਾਹਰ ਆਉਣੀਆਂ ਚਾਹੀਦੀਆਂ ਹੈਗੀਆਂ, ਠੀਕ ਹੈ। ਜੇ ਤੁਸੀਂ ਕਿਸੇ ਨਾਲ ਹੋਰ ਰਿਲੇਸ਼ਨ 'ਚ ਰਹਿ ਰਹੇ ਹੋ, ਤੁਹਾਡੀ ਜਿਹੜੀ ਫੈਮਿਲੀ ਹੈ ਉਹਨੂੰ ਉਸ ਚੀਜ਼ ਦਾ ਪਤਾ, ਤਾਂ ਉਹ ਫੈਮਿਲੀ ਜਿਉਂਦੇ ਜੀ ਮਰ ਜਾਂਦੀ ਆ। ਉਹਨੂੰ ਉਹਦੀਆਂ ਤਕਲੀਫਾਂ ਹੀ ਖਾ ਜਾਂਦੀਆਂ। ਮਤਲਬ ਉਹਨੂੰ ਲੱਗਦਾ ਵੀ ਮੇਰੇ 'ਚ ਪਤਾ ਨਹੀਂ ਕੀ ਕਮੀ ਆ। ਉਹ ਇਹ ਸੋਚ ਸੋਚ ਕੇ ਵਿੱਚੇ ਵਿੱਚ ਖਤਮ ਹੋਣ ਲੱਗ ਜਾਂਦੀ ਹੈ ਵੀ ਪਤਾ ਨਹੀਂ ਮੇਰੇ 'ਚ ਕੀ ਕਮੀ ਹੈ, ਵੀ ਮੇਰੇ ਘਰ ਵਾਲਾ ਮੈਨੂੰ ਪਸੰਦ ਹੀ ਨਹੀਂ ਕਰਦਾ, ਠੀਕ ਹੈ। ਉੱਥੇ ਗੱਲ ਆ ਜਾਂਦੀ ਹੈ, ਫਿਰ ਉਹ ਕੁੜੀਆਂ ਦੇ ਦਿਮਾਗ 'ਚ ਇਹ ਗੱਲਾਂ ਵੜ ਜਾਂਦੀਆਂ ਵੀ ਸਾਨੂੰ ਬੱਚੇ ਪੈਦਾ ਕਰਨ ਵਾਸਤੇ ਲਿਆਂਦਾ ਗਿਆ, ਅਸੀਂ ਬੱਚਿਆਂ ਦੀ ਇੱਕ ਮਤਲਬ ਕੇਅਰ ਵਾਲੀ ਬਣ ਕੇ ਰਹਿ ਜਾਂਦੀਆਂ। ਕਿਉਂਕਿ ਜਦੋਂ ਉਹਨਾਂ ਨੂੰ ਘਰੋਂ, ਦੇਖੋ, ਇਹ ਤਾਂ ਗੱਲ ਸਪਸ਼ਟ ਹੈ ਵੀ ਹਰ ਇੱਕ ਪਤਨੀ ਚਾਹੁੰਦੀ ਵੀ ਮੇਰਾ ਪਤੀ ਮੇਰੀ ਪੂਰੀ ਕੇਅਰ ਕਰੇ, ਮੇਰਾ ਦੁੱਖ ਸੁੱਖ ਪੁੱਛੇ, ਕਿੱਥੇ ਗਈ ਆ, ਕਦੋਂ ਆਵੇਂਗੀ, ਉਹ ਪੁੱਛੇ। ਬਸ ਇੰਨੇ ਨਾਲ ਜਨਾਨੀਆਂ ਹੁੰਦੀਆਂ, ਉਹ ਖੁਸ਼ ਹੋ ਜਾਂਦੀਆਂ ਵੀ ਮੇਰੇ ਪਤੀ ਨੂੰ ਮੇਰੀ ਟੈਨਸ਼ਨ ਆ, ਹੈ ਨਾ, ਵੀ ਮੈਂ ਹਜੇ ਘਰੇ ਨਹੀਂ ਗਈ ਜਾਂ ਲੇਟ ਹੋ ਗਈ। ਸੋ ਪਲੀਜ਼ ਇਹੀ ਗੱਲ ਮੈਂ ਮੁੰਡਿਆਂ ਨੂੰ ਕਹਿਣੀ ਆ, ਇਹੀ ਕੁੜੀਆਂ ਨੂੰ ਕਹਿਣੀ ਆ ਵੀ ਤੁਸੀਂ ਆਪਣੇ ਪਾਰਟਨਰਾਂ ਨਾਲ ਵਫਾ ਨਿਭਾਓ। ਜੇ ਤੁਹਾਨੂੰ ਤੁਹਾਡੇ ਦਿਲ 'ਚ ਕੋਈ ਹੋਰ ਗੱਲ ਆ ਤਾਂ ਆਪਣੇ ਘਰਦਿਆਂ ਨੂੰ ਸਿੱਧੇ ਹੋ ਕੇ ਕਹਿ ਦਿਓ, ਪਰ ਕਿਸੇ ਦੀ ਜ਼ਿੰਦਗੀ ਬਰਬਾਦ ਕਰਨ ਦਾ ਤੁਹਾਨੂੰ ਵੀਰੇ ਕੋਈ ਹੱਕ ਨਹੀਂ ਹੈਗਾ। ਪਲੀਜ਼ ਇਹ ਮੇਰੀ ਰਿਕੁਐਸਟ ਹੈ। ਬਹੁਤ ਕਹਾਣੀਆਂ ਹੋ ਚੱਲੀਆਂ ਇਹ, ਕਿਤੇ ਮੁੰਡਾ ਨਹੀਂ ਵਫਾ ਨਿਭਾ ਰਿਹਾ ਕੁੜੀ ਨਾਲ, ਕਿਤੇ ਕੁੜੀ ਨਹੀਂ ਨਿਭਾਈ। ਸੋ ਇਹਨਾਂ ਗੱਲਾਂ ਨੂੰ ਤੁਸੀਂ ਸਮਝੋ, ਸਮਝੋਗੇ ਸੌਖੇ ਰਹੋਗੇ, ਨਹੀਂ ਤੁਹਾਡੇ ਬੱਚਿਆਂ 'ਤੇ ਬਹੁਤ ਮਾੜਾ ਅਸਰ ਪੈਣਾ ਇਹਨਾਂ ਚੀਜ਼ਾਂ ਦਾ, ਅਤੇ ਬੱਚਿਆਂ ਨੇ ਫਿਰ ਤੁਹਾਨੂੰ ਮੋੜ ਮੋੜ ਕੇ ਜਵਾਬ ਦੇਣਾ, ਫਿਰ ਤੁਸੀਂ ਬਹਿ ਕੇ ਪਛਤਾਓਗੇ। ਨਾਲੇ ਇਹ ਚੀਜ਼ਾਂ ਸਦਾ ਤਾਂ ਨਿਭਦੀਆਂ ਨਹੀਂ ਹੁੰਦੀਆਂ। ਇਸ ਤੁਸੀਂ ਸਭ ਸਮਝਦਾਰ ਹੋ ਵੀ ਚੋਰੀ ਦੇ ਰਿਸ਼ਤੇ ਕਦੇ ਨਹੀਂ ਨਿਭਦੇ ਹੁੰਦੇ, ਹੈ ਨਾ। ਇੱਕ ਨਾ ਇੱਕ ਦਿਨ ਉਹ ਚੋਰੀ ਦੇ ਰਿਸ਼ਤੇ ਟੁੱਟ ਵੀ ਜਾਂਦੇ ਆ, ਫਰਕ ਵੀ ਪੈ ਜਾਂਦਾ। ਆਪਾਂ ਅੱਖੀਂ ਦੇਖ ਚੁੱਕੇ ਹਾਂ ਇਹਨਾਂ ਚੀਜ਼ਾਂ ਨੂੰ, ਜਮਾਂ ਐਨ ਫੇਸ ਕਰਿਆ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ ਵੀ ਤੁਸੀਂ ਇਹ ਗਲਤੀਆਂ ਨਾ ਕਰੋ ਪਲੀਜ਼। ਜੇ ਕੋਈ ਤੁਹਾਡਾ ਪਾਰਟਨਰ ਤੁਹਾਡੇ ਲਈ ਵਫਾਦਾਰ ਆ, ਤੁਹਾਨੂੰ ਪਿਆਰ ਕਰਦਾ, ਹੈ ਨਾ, ਤਾਂ ਪਲੀਜ਼ ਉਹਦੀ ਫੀਲਿੰਗ ਦੀ ਕਦਰ ਕਰੋ, ਇਨਸਾਨੀਅਤ ਤੌਰ 'ਤੇ ਕਦਰ ਕਰੋ, ਠੀਕ ਹੈ। ਅਤੇ ਜੇ ਤੁਹਾਡੇ ਦਿਲ 'ਚ ਇਹ ਗੱਲ ਹੁੰਦੀ ਆ ਵੀ ਸਾਨੂੰ ਤਾਂ ਸਾਡੇ ਪਾਰਟਨਰ ਨਾਲ ਰਹਿਣਾ ਪਸੰਦ ਨਹੀਂ, ਤਾਂ ਤੁਸੀਂ ਪਹਿਲਾਂ ਵੇਖਿਆ ਕਰੋ, ਕਿਉਂਕਿ ਅਗਲ ਪਿਛਲਾ ਜ਼ਮਾਨਾ ਤਾਂ ਹੁਣ ਗਿਆ ਵੀ ਕੁੜੀ ਮੁੰਡੇ ਦਾ ਵਿਆਹ ਕਰਤਾ, ਪਤਾ ਹੀ ਨਹੀਂ ਹੁੰਦਾ ਵੀ ਮੁੰਡਾ ਕਿਹੋ ਜਿਹਾ, ਕੁੜੀ ਕਿਹੋ ਜਿਹੀ ਆ, ਹੈ ਨਾ। ਖੈਰ ਪਹਿਲਾਂ ਮੈਂ ਕਹਿਣੀ ਆ ਚਾਹੇ ਮੁੰਡਾ ਸੋਹਣਾ ਹੁੰਦਾ, ਚਾਹੇ ਕੁੜੀ ਸੋਹਣੀ ਹੁੰਦੀ, ਰਿਸ਼ਤਿਆਂ ਦੀ ਕਦਰ ਹੁੰਦੀ ਸੀ, ਜੈਸੇ ਵੀ ਹੁੰਦੇ ਸੀ ਰਿਸ਼ਤੇ ਨਿਭਦੇ ਸੀ, ਕਦੇ ਕਿਸੇ ਦਾ ਤਲਾਕ ਨਹੀਂ ਸੀ ਹੋਇਆ, ਟੁੱਟਦੇ ਨਹੀਂ ਸੀਗੇ। ਮੈਂ ਨਹੀਂ ਸੀ ਦੇਖਿਆ ਤਲਾਕ ਤਲੂਕ ਹੁੰਦੇ। ਸਾਰੀ ਮੇਰੀ 46 ਕੁ ਸਾਲ ਦੀ, 45 ਸਾਲ ਦੀ ਉਮਰ ਹੈ, ਮੈਂ ਨਹੀਂ ਸੀ ਦੇਖਿਆ ਇਹ ਕੁਛ ਵੀ ਉਹਨੂੰ ਛੱਡਤਾ, ਉਹ ਕਰ ਲਿਆ, ਉਹ ਕਰ ਲਿਆ। ਹੁਣ ਤਾਂ ਇਹ ਗੱਲ ਨੋਰਮਲ ਹੀ ਹੋ ਗਈ, ਸਾਲ ਦੇ ਬਾਅਦ ਹੀ ਅਗਲਾ ਕਹਿ ਦਿੰਦਾ ਮੇਰੇ ਤਾਂ ਤਲਾਕ ਹੋ ਗਿਆ। ਸੋ ਮੈਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਪੰਜਾਬ 'ਚੋਂ ਇੱਕ ਤਾਂ ਚਿੱਟਾ ਕੱਢ ਦੇ ਅਤੇ ਇੱਕ ਆ ਜਿਹੜੇ ਲੋਕਾਂ ਦੇ ਤਲਾਕ ਹੋ ਰਹੇ ਆ, ਮਾਲਕਾ ਤੂੰ ਇਹ ਖਤਮ ਕਰ ਦੇ, ਕਿਉਂਕਿ ਤਲਾਕਾਂ ਨੇ ਵੀ ਜਿਹੜੀ ਜ਼ਿੰਦਗੀਆਂ ਬਹੁਤ ਖਰਾਬ ਕਰਤੀਆਂ। ਫਿਰ ਉਹ ਗੱਲ ਨਹੀਂ ਬਣਦੀ ਜਿੱਥੇ ਤੁਸੀਂ ਮੰਨ ਲਓ ਹੋਰ ਵਿਆਹ ਕਰਾ ਕੇ ਜਾਂਦੇ ਹੋ, ਮੁੰਡੇ ਦਾ ਵਿਆਹ ਕਰਾਉਂਦਾ ਜਾਂ ਕੁੜੀ ਕਰਾਉਂਦੀ ਆ, ਤਾਂ ਵੀ ਮੈਨੂੰ ਐਂ ਲੱਗਦਾ ਵੀ ਉੱਥੇ ਸੈਟਿੰਗ ਮਸਾਂ ਹੀ ਬਹਿੰਦੀ ਹੈ ਕਿਸੇ ਦੀ, ਅਗਲਾ ਕਹਿੰਦਾ ਪਤਾ ਨਹੀਂ ਇਹਨੇ ਪਹਿਲਾਂ ਵਾਲੇ ਨਾਲ ਕਿਉਂ ਫਰਕ ਪਿਆ, ਇਹ 'ਚ ਕੀ ਕਮੀ ਹੈ। ਸੋ ਪਲੀਜ਼ ਮੇਰੀ ਰਿਕੁਐਸਟ ਹੈ, ਮੇਰੇ ਵੀ ਬੇਟੀ ਹੈ, ਮੇਰੇ ਵੀ ਬੇਟਾ ਹੈ, ਮੈਂ ਚਾਹੁੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੀ ਮੇਰੀ ਨੂੰਹ ਵੀ ਵਫਾਦਾਰ ਆਵੇ, ਮੇਰਾ ਜਵਾਈ ਵੀ ਵਫਾਦਾਰ ਹੋਵੇ। ਅਤੇ ਮੈਂ ਬੱਚਿਆਂ ਨੂੰ ਤਾਂ ਮੈਂ ਮੇਰਾ ਨੂੰ ਇਹ ਗੱਲ ਸਮਝਾਈ ਹੋਈ ਹੈ, ਬੇਟੇ ਨੂੰ ਵੀ ਬੇਟੀ ਨੂੰ ਵੀ, ਵੀ ਜਿਹਦੇ ਨਾਲ ਭਾਈ ਤੁਹਾਡਾ ਵਿਆਹ ਹੋਊਗਾ ਉਹਦੇ ਨਾਲ ਤੁਸੀਂ ਜ਼ਿੰਦਗੀ ਭਰ ਸਾਥ ਨਿਭਾਉਣਾ, ਸਾਥ ਦੇਣਾ। ਇਹ ਗੱਲਾਂ ਸੋਚ ਕੇ ਚੱਲਿਓ। ਮੈਂ ਆਪਦੇ ਬੱਚਿਆਂ ਨੂੰ ਕਦੇ ਪ੍ਰੈਸ਼ਰਾਈਜ਼ ਨਹੀਂ ਕਰਦੀ, ਮੈਂ ਉਹਨਾਂ ਨੂੰ ਕਦੇ ਐਂ ਫੋਰਸ ਨਹੀਂ ਕਰਦੀ ਵੀ ਇੱਥੇ ਜਿੱਥੇ ਉਹ ਕਹਿਣਗੇ ਵਿਆਹ ਉਹਨਾਂ ਦੀ ਮਰਜ਼ੀ ਨਾਲ ਹੋਊਗਾ ਦੋਨੇ ਭੈਣ ਭਰਾਵਾਂ ਦਾ, ਪਰ ਮੈਂ ਉਹਨੂੰ ਇਹ ਜ਼ਰੂਰ ਕਹੂੰਗੀ ਵੀ ਪੁੱਤ ਸਾਥ ਦਿਓ ਫਿਰ ਜਿਹਦੇ ਨਾਲ ਤੁਸੀਂ ਆਨੰਦ ਲੈਂਦੇ ਹੋ ਨਾ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਜਾ ਕੇ ਜਿਹਦਾ ਤੁਸੀਂ ਪਾਰਟਨਰ ਬਣ ਜਾਂਦੇ ਹੋ, ਕਸਮਾਂ ਵਾਅਦੇ ਕਰ ਲੈਂਦੇ ਹੋ, ਉਹ ਨਿਭਾਇਆ ਕਰੋ, ਠੀਕ ਹੈ। ਪਰਮਾਤਮਾ ਦੀ ਹਜ਼ੂਰੀ 'ਚ ਰਿਸ਼ਤਾ ਜੋੜਦੇ ਹੋ ਤੁਸੀਂ, ਉਹਨੂੰ ਨਿਭਾਉਣਾ ਵੀ ਸਿੱਖੋ, ਠੀਕ ਹੈ। ਤੋੜਨ ਨੂੰ ਤਾਂ ਬਿੰਦ ਲੱਗਦਾ, ਜਦੋਂ ਮਰਜ਼ੀ ਤੋੜ ਲਓ, ਰਿਸ਼ਤੇ ਟੁੱਟਣ ਲੱਗੇ ਤਾਂ ਮਿੰਟ ਮਾਰਦੇ ਆ। ਸੋ ਇਹ ਮੇਰਾ ਛੋਟਾ ਜਿਹਾ ਮੈਸੇਜ ਸੀ ਉਹਨਾਂ ਲਈ ਵੀ ਜਿਹੜੇ ਵੀ ਮੁੰਡੇ ਕੁੜੀਆਂ ਭਟਕ ਰਹੇ ਨੇ, ਹੈ ਨਾ, ਵੀ ਇਹ ਗੱਲ ਸੱਚ ਹੈ ਵੀਰੇ, ਮੈਂ ਲਿਖ ਕੇ ਦੇ ਸਕਦੀ ਹਾਂ ਤੁਹਾਨੂੰ ਵੀ ਆਪਣੀ ਫੈਮਿਲੀ ਨਾਲੋਂ ਵੱਧ ਕੇ ਤੁਹਾਨੂੰ ਕੋਈ ਪਸੰਦ ਨਹੀਂ ਕਰ ਸਕਦਾ। ਹਾਂ, ਜਦੋਂ ਓਨਾ ਚਿਰ ਹੀ ਤੁਹਾਨੂੰ ਇੱਕ ਬੰਦਾ ਜਾਂ ਕੋਈ ਵੀ ਪਸੰਦ ਕਰਦਾ ਜਿੰਨਾ ਚਿਰ ਤੁਹਾਡੇ 'ਚ ਜਾਨ ਹੈ, ਤੁਸੀਂ ਸੁੰਦਰ ਹੋ ਅਤੇ ਤੁਹਾਡੀ ਜਿਹੜੀ ਰਹਿਣੀ ਬਹਿਣੀ ਉਹ ਸਹੀ ਹੈ। ਜਿੱਦਣ ਤੁਸੀਂ ਮੰਜੇ 'ਚ ਬਿਮਾਰ ਹੋ ਜਾਂਦੇ ਹੋ ਜਾਂ ਤੁਹਾਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ ਜਾਂ ਤੁਹਾਡੀ ਉਮਰ ਵਧਣ ਦੇ, ਦੇਖੋ ਉਮਰ ਵਧਣ ਦੇ ਹਿਸਾਬ ਨਾਲ ਸਭ ਕੁਛ ਬਦਲ ਜਾਂਦਾ ਇੱਥੇ, ਸਭ ਬਦਲਦਾ, ਸਭ 'ਚ ਚੇਂਜ ਆਉਂਦੇ ਆ। ਅਤੇ ਉਦੋਂ ਫਿਰ ਉਹ ਰਿਸ਼ਤੇ ਬਹੁਤ ਜਲਦੀ ਹੈ ਨਾ ਧਾਗਿਆਂ ਵਾਂਗੂ ਟੁੱਟ ਜਾਂਦੇ ਆ। ਉਹ ਟੁੱਟ ਤਾਂ ਜਾਂਦੇ ਆ ਕਿਉਂਕਿ ਉਹਨਾਂ ਦੀ ਨੀਂਹ ਹੁੰਦੀ ਉਹ ਕਮਜ਼ੋਰ ਹੁੰਦੀ ਹੈ। ਰਿਸ਼ਤੇ ਉਹੀ ਨਿਭਦੇ ਆ ਜਿਨ੍ਹਾਂ ਦੀ ਨੀਂਹ ਬਾਹਲੀ ਮਜ਼ਬੂਤ ਹੁੰਦੀ ਹੈ। ਵਿੱਚ ਤਾਂ ਐਸੇ ਰਿਸ਼ਤੇ ਹੁੰਦੇ ਆ, ਚਾਹੇ ਪਾਰਟਨਰ ਲੜਕੀ ਆ ਚਾਹੇ ਲੜਕਾ, ਕਿਸੇ ਕੋਲ 1 ਰੁਪਈਆ ਵੀ ਨਾ ਹੋਵੇ ਹੈ ਨਾ, ਪਰ ਉਹ ਖੁਸ਼ ਰਹਿ ਰਹੇ ਹੁੰਦੇ ਆ। ਖੁਸ਼ੀ ਦਾ ਕਾਰਨ ਪਤਾ ਕੀ ਹੁੰਦਾ? ਪੈਸਾ ਸਾਰਾ ਕੁਛ ਨਹੀਂ ਹੁੰਦਾ। ਜੇ ਆਪਾਂ ਕਹੀਏ ਪੈਸਾ ਸਾਰਾ ਕੁਛ ਹੁੰਦਾ, ਪੈਸੇ ਨਾਲ ਖੁਸ਼ੀਆਂ ਮਿਲਦੀਆਂ, ਤੁਹਾਡੀ ਗਲਤਫਹਿਮੀ ਹੈ। ਅਤੇ ਉਹ ਹੁੰਦਾ ਵੀ ਜਿਹੜਾ ਪਤੀ ਪਤਨੀ ਹੁੰਦੀ ਹੈ ਨਾ, ਉਹਨਾਂ ਦੇ ਵਿੱਚ ਅੰਡਰਸਟੈਂਡਿੰਗ ਹੋਣੀ ਜ਼ਰੂਰੀ ਹੈ। ਉਹ ਦੋਨੇ ਜਦੋਂ ਰਲ ਕੇ ਚੱਲਦੇ ਆ ਨਾ, ਤਾਂ ਸਮਝ ਲਓ ਤੁਹਾਡੀ ਗੱਡੀ ਲਾਈਨ 'ਤੇ ਹੈ। ਜੇ ਇੱਕ ਟਾਇਰ ਤੁਹਾਡਾ ਪੈਂਚਰ ਹੋ ਗਿਆ, ਸਮਝੋ ਤੁਹਾਡੀ ਗੱਡੀ ਤੁਹਾਡੇ ਨਾਲ ਮੰਜ਼ਿਲ 'ਤੇ ਨਹੀਂ ਜਾ ਰਹੀ, ਠੀਕ ਹੈ। ਤਾਂ ਦੂਜਾ ਪਰੇਸ਼ਾਨ ਹੋਊਗਾ ਹੀ ਹੋਊਗਾ ਹੈ ਨਾ, ਵੀ ਮੇਰੀ ਮੰਜ਼ਿਲ ਜਾਣਾ ਸੀ ਅਤੇ ਮੰਜ਼ਿਲ 'ਤੇ ਜਾਣ ਤੋਂ ਪਹਿਲਾਂ ਸਾਡੇ ਤਾਂ ਆਹ ਕੰਮ ਹੋ ਗਿਆ। ਅੱਜ ਮੈਂ ਵੀਡੀਓ ਤਾਂ ਹੋਰ ਪਾਉਣੀ ਸੀ ਇਹਦੇ ਵਿੱਚ, ਪਰ ਮੈਂ ਇਹ ਗੱਲਾਂ ਥੋੜ੍ਹੀਆਂ ਜਿਹੀਆਂ ਦੇਖ ਲਈਆਂ, ਚਾਰ ਕੁ ਆਪਦੀ ਅੱਖੀਂ ਦੇਖ ਲਈਆਂ ਅਤੇ ਮੈਨੂੰ ਬੜਾ ਮਹਿਸੂਸ ਹੋਇਆ ਵੀ ਆਪਦੇ ਵੀ ਬੱਚੇ ਆ। ਮੈਂ ਕਦੇ ਨਹੀਂ ਚਾਹੁੰਦੀ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ ਬੱਚਿਆਂ ਦਾ ਜਿੱਥੇ ਵਿਆਹ ਹੋਵੇ ਉਹ ਇੱਕ ਦੂਜੇ ਨਾਲ ਵਧੀਆ ਵਫਾ ਨਿਭਾਉਣ। ਮਾਲਕਾ ਇਹ ਦਿਨ ਕਿਸੇ 'ਤੇ ਨਾ ਲਈਂ, ਕਿਸੇ ਮਾਂ ਪਿਓ 'ਤੇ ਨਾ ਲਈਂ ਇਹ ਦਿਨ ਵੀ ਬੱਚੇ ਦਾ ਕੋਈ ਵਿਆਹ ਹੋਵੇ ਉਹ ਟੁੱਟੇ ਹੈ ਨਾ। ਬਹੁਤ ਮਾੜਾ ਗੁਜ਼ਰਦਾ ਮਾਂ ਪਿਓ 'ਤੇ ਜਿਨ੍ਹਾਂ ਨੇ ਆਪਦੀ ਪੂੰਜੀ ਲਾ ਕੇ ਬੱਚੇ ਵਿਆਹੇ ਹੁੰਦੇ ਆ, ਸੌ ਸੌ ਉਮੀਦਾਂ ਹੁੰਦੀਆਂ ਉਹਨਾਂ ਨੂੰ ਹੈ ਨਾ। ਮੈਨੂੰ ਵੀ ਬਹੁਤ ਉਮੀਦਾਂ ਵੀ ਮੇਰੀ ਨੂੰਹ ਚੰਗੀ ਆਵੇ। ਵਾਹਿਗੁਰੂ ਸਾਨੂੰ ਕਾਸੇ ਦੀ ਲੋੜ ਨਹੀਂ, ਸਾਡੀ ਨੂੰਹ ਸਾਨੂੰ ਪਿਆਰ ਕਰਨ ਵਾਲੀ ਹੋਵੇ, ਮੇਰੇ ਬੇਟੇ ਨੂੰ ਮੇਰੀ ਬੇਟੇ ਦੀ ਕੇਅਰ ਕਰੇ, ਸਾਡੀ ਕਰੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ। ਅਤੇ ਮੇਰੇ ਜਮਾਈ ਆਉਣਾ, ਉਹ ਤੋਂ ਵੀ ਮੈਨੂੰ ਇਹੀ ਆਸ ਹੈ ਵੀ ਉਹ ਮੇਰੀ ਬੇਟੀ ਦੀ ਕੇਅਰ ਕਰੇ, ਸਾਡੇ ਪਰਿਵਾਰ ਦੀ ਇੱਜ਼ਤ ਕਰੇ, ਹੋਰ ਸਾਨੂੰ ਕਾਸੇ ਦੀ ਲੋੜ ਨਹੀਂ। ਮੈਂ ਇਹੀ ਚਾਹੁੰਦੀ ਹਾਂ ਵੀ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਰਿਸ਼ਤੇ ਸਾਰਿਆਂ ਦੇ ਪੱਕੇ ਹੋਣ ਲੱਗ ਜਾਣ, ਟੁੱਟਣ ਨਾ, ਕਿਉਂਕਿ ਇਹ ਰਿਸ਼ਤੇ ਜਦੋਂ ਟੁੱਟਦੇ ਆ ਨਾ, ਬਾਹਲਿਆਂ 'ਤੇ ਮਾੜਾ ਅਸਰ ਪੈਂਦਾ, ਬਹੁਤੀਆਂ 'ਤੇ ਮਾੜਾ ਅਸਰ ਪੈਂਦਾ। ਸੋ ਤੁਹਾਡਾ ਪਾਰਟਨਰ ਤੁਹਾਡੇ ਨਾਲ ਹਰ ਹਾਲਤ 'ਚ ਖੁਸ਼ ਰਹਿ ਲੂਗਾ, ਠੀਕ ਹੈ, ਪਰ ਉਹਨੂੰ ਤੁਹਾਡਾ ਸਾਥ ਚਾਹੀਦਾ ਹੁੰਦਾ। ਵਿਦਆਊਟ ਸਾਥ ਉਹ ਖੁਸ਼ ਨਹੀਂ ਰਹਿ ਸਕਦਾ। ਜੇ ਤੁਸੀਂ ਚਾਹੋ ਵੀ ਮੇਰੇ ਪਾਰਟਨਰ ਨੂੰ ਹੈ ਨਾ ਵੀ ਮੈਂ ਪੈਸਾ ਕਮਾ ਕੇ ਦੇ ਰਿਹਾ, ਇਹਦੇ ਕੋਲ ਕਾਹਦੀ ਕਮੀ ਆ, ਖਾਣ ਦੀ ਨਹੀਂ ਕਮੀ, ਪਹਿਨਣ ਦੀ ਨਹੀਂ, ਨਹੀਂ ਵੀਰੇ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਖਾਣ ਪੀਣ ਤਾਂ ਵੀਰੇ ਅੱਡ ਚੀਜ਼ ਰਹਿ ਗਈ। ਖਾਣ ਪੀਣ ਵੀ ਬੰਦੇ ਨੂੰ ਉਦੋਂ ਚੰਗਾ ਲੱਗਦਾ, ਉਦੋਂ ਪੈਸਾ ਚੰਗਾ ਲੱਗਦਾ ਜਦੋਂ ਤੁਹਾਡਾ ਪਾਰਟਨਰ ਤੁਹਾਡੇ ਨਾਲ ਖੜ੍ਹਾ ਹੁੰਦਾ। ਜਦੋਂ ਤੁਹਾਡਾ ਪਾਰਟਨਰ ਤੁਹਾਡੇ ਤੋਂ ਪਿੱਛੇ ਹਟ ਰਿਹਾ ਹੁੰਦਾ ਅਤੇ ਉਹ ਤੁਹਾਡਾ ਨਹੀਂ ਤੁਹਾਡੇ ਨਾਲ ਵਫਾ ਨਿਭਾ ਰਿਹਾ ਹੁੰਦਾ ਵੀਰੇ, ਉਦੋਂ ਤੁਹਾਨੂੰ ਪੈਸੇ, ਰੁਤਬਾ, ਕੱਪੜਾ ਕੁਛ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਜ਼ਿੰਦਗੀ ਨਰਕ ਲੱਗਣ ਲੱਗ ਜਾਂਦੀ ਹੈ। ਇਹ ਗੱਲ ਸੱਚ ਹੈ, ਚਾਹੇ ਉਹ ਮੁੰਡਾ ਹੋਵੇ ਚਾਹੇ ਉਹ ਕੁੜੀ ਹੋਵੇ। ਇੱਕ ਵੀ ਪਾਰਟਨਰ ਦੋਨਾਂ 'ਚੋਂ ਪਿੱਛੇ ਹਟ ਗਿਆ ਤਾਂ ਇੱਕ ਪਾਰਟਨਰ ਤਾਂ ਫਿਰ ਉਹ ਖਤਮ ਹੋ ਜਾਂਦਾ, ਵਿੱਚ ਵਿੱਚੋਂ ਉਹ ਮਰਨਾ ਸ਼ੁਰੂ ਹੋ ਜਾਂਦਾ, ਵਿੱਚ ਵਿੱਚ ਖਤਮ ਹੋਣ ਲੱਗ ਜਾਂਦਾ। ਸੋ ਪਲੀਜ਼ ਕਿਸੇ ਦੀ ਫੀਲਿੰਗ ਨਾਲ ਤੁਸੀਂ ਖਿਲਵਾੜ ਨਾ ਕਰਿਆ ਕਰੋ, ਇਹਨਾਂ ਗੱਲਾਂ ਨੂੰ ਸਮਝੋ। ਮੇਰਾ ਮੈਸੇਜ ਸਿਰਫ ਤੁਹਾਨੂੰ ਇਹੀ ਹੈ ਵੀ ਆਪਣੇ ਰਿਸ਼ਤਿਆਂ ਦੀ ਕਦਰ ਕਰਨੀ ਸਿੱਖੋ। ਜਿੱਥੇ ਤੁਹਾਡਾ ਮਨ ਨਹੀਂ, ਤੁਸੀਂ ਬਿਲਕੁਲ ਵਿਆਹ ਨਾ ਕਰਾਓ। ਮੈਂ ਕਹਿੰਦੀ ਹਾਂ ਮਾਂ ਪਿਓ ਬਿੰਦ ਕੁ ਗੁੱਸਾ ਕਰੂਗਾ, ਠੀਕ ਹੈ, ਪਰ ਆਹ ਜ਼ਿੰਦਗੀਆਂ ਨਹੀਂ ਬਰਬਾਦ ਹੋਣੀਆਂ। ਮਾਂ ਪਿਓ ਨੂੰ ਸਿੱਧਾ ਕਹੋ ਵੀ ਮੈਨੂੰ ਤਾਂ ਇੱਥੇ ਵਿਆਹ ਕਰਾਉਣਾ ਪਸੰਦ ਨਹੀਂ, ਜਾਂ ਮੈਨੂੰ ਮੁੰਡਾ ਪਸੰਦ ਨਹੀਂ, ਜਾਂ ਕੁੜੀ ਪਸੰਦ ਨਹੀਂ। ਖੁੱਲ੍ਹ ਕੇ ਆਪਦੇ ਮਾਂ ਪਿਓ ਨਾਲ ਗੱਲਾਂ ਕਰੋ, ਪਰ ਉਹ ਨਾ ਕਰਿਆ ਕਰੋ ਵੀ ਪਹਿਲਾਂ ਤੁਸੀਂ ਝੇਪ 'ਚ ਆਉਂਦੇ ਹੋ ਮਾਂ ਬਾਪ ਦੀ, ਕਿਸੇ ਦੀ ਝੇਪ 'ਚ ਆ ਕੇ ਵਿਆਹ ਕਰਾ ਲੈਂਦੇ ਹੋ, ਬਾਅਦ 'ਚੋਂ ਵਿਆਹ ਫਿਰ ਬਾਹਲਾ ਚਿਰ ਨਿਭਦਾ ਨਹੀਂ। 6 ਮਹੀਨੇ ਸਾਲ ਬਾਅਦ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ ਹੈ, ਠੀਕ ਹੈ, ਫਿਰ ਤੁਸੀਂ ਗਲਤ ਫੈਸਲੇ ਲੈਂਦੇ ਹੋ। ਸੋ ਮੇਰੀ ਰਿਕੁਐਸਟ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਗੁਰੂ ਰਾਮਦਾਸ ਤੁਹਾਨੂੰ ਮੱਤ ਬਖਸ਼ੇ ਵੀ ਜੇ ਤੁਹਾਨੂੰ ਕੋਈ ਪਿਆਰ ਕਰਨ ਵਾਲਾ ਪਾਰਟਨਰ ਮਿਲਿਆ ਤਾਂ ਉਹਦੀ ਜ਼ਰੂਰ ਕਦਰ ਕਰੋ, ਠੀਕ ਹੈ। ਪਾਰਟਨਰ ਹੀ ਤੁਹਾਡੀ ਜ਼ਿੰਦਗੀ ਦਾ ਅਸਲੀ ਪਾਰਟਨਰ ਉਹ ਹੁੰਦਾ ਜਿਹੜਾ ਤੁਸੀਂ ਗੁਰੂ ਘਰ ਉਹਦੇ ਨਾਲ ਲਾਵਾਂ ਲੈਂਦੇ ਹੋ ਜਾਂ ਆਨੰਦ ਲੈਂਦੇ ਹੋ, ਠੀਕ ਹੈ। ਜੇ ਤੁਹਾਡੇ ਦਿਲ 'ਚ ਉਹਦੇ ਲਈ ਰਿਸਪੈਕਟ ਨਹੀਂ, ਫਿਰ ਤੁਹਾਨੂੰ ਲਾਵਾਂ ਲੈਣ ਦਾ ਕੋਈ ਹੱਕ ਨਹੀਂ। ਪਲੀਜ਼ ਐਵੇਂ ਕਿਸੇ ਦੀ ਜ਼ਿੰਦਗੀ ਨਾਲ ਨਾ ਖੇਡੋ, ਕਿਉਂਕਿ ਇਹ ਚੀਜ਼ ਨਾ ਤਾਂ ਔਰਤ ਬਰਦਾਸ਼ਤ ਕਰਦੀ ਹੈ ਜੇ ਬੰਦਾ ਗਲਤ ਹੈ, ਅਤੇ ਜੇ ਜਨਾਨੀ ਗਲਤ ਹੈ ਨਾ ਮਰਦ ਬਰਦਾਸ਼ਤ ਕਰੇ, ਠੀਕ ਹੈ। ਖਾਸ ਕਰ ਮਰਦ ਤਾਂ ਬਿਲਕੁਲ ਹੀ ਨਹੀਂ ਬਰਦਾਸ਼ਤ ਕਰਦਾ ਵੀ ਜੇ ਉਹਦੀ ਕੋਈ ਲੜਕੀ 'ਚ ਗਲਤੀ ਹੋਵੇ। ਸੋ ਤਾਂ ਕਹਿੰਦੀ ਹਾਂ ਵੀ ਪਲੀਜ਼ ਆਪਣੀ ਸੋਨੇ ਵਰਗੀ ਜ਼ਿੰਦਗੀ ਨਾ ਐ ਕੁੱਤੇ ਕਲੇਸ਼ 'ਚ ਨਾ ਟਪਾਓ, ਵੀ ਤੁਹਾਨੂੰ ਮਹਾਰਾਜ ਨੇ ਇੱਕ ਤਾਂ ਜ਼ਿੰਦਗੀ ਦਿੱਤੀ ਹੈ, ਹੈ ਨਾ, ਉਹਨੂੰ ਵਧੀਆ ਜਿਉਂ ਕੇ ਢੰਗ ਨਾਲ ਜਾਓ। ਜਿੱਥੇ ਤੁਹਾਡਾ ਮਨ ਮੰਨਦਾ ਨਾ ਉੱਥੇ ਵਿਆਹ ਕਰਾਇਆ ਕਰੋ। ਵੀ ਮੇਰੇ ਮਾਂ ਪਿਓ ਨੂੰ ਸਿੱਧਾ ਕਹਿ ਦਿਆ ਕਰੋ, ਗਲਤ ਨਾ ਕੱਢਿਓ ਮੇਰੇ ਮਤਲਬ, ਮੇਰਾ ਕਹਿਣ ਦਾ ਮਤਲਬ ਵੀ ਆਪਦੇ ਮਾਂ ਪਿਓ ਨੂੰ ਸਿੱਧਾ ਕਹਿ ਦਿਆ ਕਰੋ ਵੀ ਮੈਨੂੰ ਤਾਂ ਜਾਂ ਮੁੰਡਾ ਪਸੰਦ ਨਹੀਂ ਜਾਂ ਕੁੜੀ ਪਸੰਦ ਨਹੀਂ, ਜਾਂ ਮਾਂ ਪਿਓ ਨੂੰ ਬੋਲ ਕੇ ਕਹਿ ਦਿਆ ਕਰੋ ਵੀ ਸਾਨੂੰ ਐਸਾ ਮੁੰਡਾ ਚਾਹੀਦਾ, ਐਸੀ ਕੁੜੀ ਚਾਹੀਦੀ। ਉਹ ਦੁੱਖ ਨਹੀਂ ਹੁੰਦਾ, ਕਿਉਂਕਿ ਉਹਦੇ ਮਾਂ ਪਿਓ ਨੂੰ ਪਤਾ ਹੋਣਾ ਚਾਹੀਦਾ ਵੀ ਸਾਡਾ ਬੱਚਾ ਕਿਸ ਚੀਜ਼ 'ਚ ਖੁਸ਼ ਹੈ। ਮੇਰੇ ਦੋ ਬੱਚੇ ਆ, ਦੋਨਾਂ ਨੂੰ ਮੈਂ ਖੁੱਲ੍ਹੀ ਛੁੱਟੀ ਦਊਂਗੀ ਵੀ ਭਾਈ ਤੁਸੀਂ ਦੱਸੋ ਤੁਹਾਨੂੰ ਪਾਰਟਨਰ ਕਿਹੋ ਜਿਹਾ ਚਾਹੀਦਾ। ਜੇ ਬੱਚੇ ਮੇਰੇ ਨੱਕ ਮਾਰਨਗੇ, ਮੈਂ ਬਿਲਕੁਲ ਉੱਥੇ ਰਿਸ਼ਤਾ ਨਹੀਂ ਕਰੂੰਗੀ, ਕਿਉਂਕਿ ਉਹਨਾਂ ਨੇ ਜ਼ਿੰਦਗੀ ਕੱਢਣੀ ਹੈ। ਮੈਂ ਨਹੀਂ ਚਾਹੁੰਦੀ ਵੀ ਮੇਰੇ ਬੱਚਿਆਂ ਦਾ ਕੱਲ੍ਹ ਨੂੰ ਜਲੂਸ ਨਿਕਲੇ, ਮੇਰਾ ਵੀ ਨਿਕਲੂਗਾ। ਅਗਲੇ ਦੀ ਉਂਗਲੀ ਮਾਂ ਪਿਓ 'ਤੇ ਜਾਂਦੀ ਹੈ, ਅਗਲਾ ਕਹਿੰਦਾ ਪਤਾ ਨਹੀਂ ਕਿਹੋ ਜਿਹਾ ਇਹਦਾ ਮਾਂ ਪਿਓ ਹੈ, ਹੈ ਨਾ, ਵੀ ਬੱਚੇ ਨੂੰ ਇੰਨੀ ਵੀ ਅਕਲ ਨਹੀਂ ਦਿੱਤੀ, ਹੈ ਨਾ, ਵੀ ਰਿਸ਼ਤਿਆਂ ਦੀ ਕਦਰ ਕਰਿਆ ਕਰੋ। ਸੋ ਪਲੀਜ਼ ਰਿਕੁਐਸਟ ਆ ਮੇਰੀ, ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰ ਲਓ, ਆਪਣੀ ਪਾਰਟਨਰ ਵਫਾ ਨਿਭਾਓ। ਜੇ ਤੁਹਾਡਾ ਪਾਰਟਨਰ ਤੁਹਾਨੂੰ ਪਿਆਰ ਕਰਦਾ, ਤੁਸੀਂ ਉਹਨੂੰ ਬਦਲੇ ਦੁੱਗਣਾ ਪਿਆਰ ਦਿਓ, ਕਦਰ ਕਰੋ ਵੀਰੇ। ਇਹਨਾਂ ਚੀਜ਼ਾਂ ਕਰਕੇ ਬਹੁਤ ਘਰ ਟੁੱਟ ਰਹੇ ਆ, ਬਹੁਤ ਦੁੱਖ ਹੁੰਦਾ। ਕਈਆਂ ਦੇ ਤਾਂ ਘਰ ਟੁੱਟਦੇ ਨਾਲ ਬੱਚੇ ਵੀ ਹੁੰਦੇ ਆ ਵਿਚਾਰਿਆਂ ਦੇ, ਉਹ ਬੱਚੇ ਦਲਦਲ 'ਚ ਪੀਸੇ ਜਾਂਦੇ ਆ। ਪਹਿਲਾਂ ਤਾਂ ਉਹ ਬੱਚੇ ਮਾਂ ਕੋਲੇ ਹੁੰਦਾ ਤਾਂ ਪਿਓ ਲੜੀ ਜਾਂਦਾ ਬੱਚੇ ਪਾਉਣ ਖਾਤਰ, ਹੈ ਨਾ, ਅਤੇ ਜੇ ਪਿਓ ਕੋਲੇ ਰਹਿ ਗਏ ਤਾਂ ਮਾਂ ਲੜੀ ਜਾਂਦੀ ਆ। ਸਾਰੀ ਜ਼ਿੰਦਗੀ ਤੁਸੀਂ ਐਂ ਕੱਢ ਲੈਂਦੇ ਹੋ ਟੈਂ ਟੈਂ ਕਰਦੇ ਵੀ। ਮੇਰਾ ਸਿਰਫ ਇਹੋ ਮਤਲਬ ਆ ਤੁਹਾਨੂੰ ਕਹਿਣ ਦਾ ਵੀ ਪਲੀਜ਼ ਇਹ ਹਰਕਤਾਂ ਨਾ ਕਰਿਆ ਕਰੋ, ਵੀ ਤੁਹਾਡੀਆਂ ਇਹ ਹਰਕਤਾਂ ਤੁਹਾਡੇ ਬੱਚਿਆਂ ਦੀ ਵੀ ਲਾਈਫ ਬਰਬਾਦ ਕਰ ਦਿੰਦੀਆਂ। ਜੋ ਕੁਛ ਤੁਸੀਂ ਕਰੋਗੇ, ਬੱਚੇ ਤੁਹਾਥੋਂ ਉਹੀ ਸਿੱਖਣਗੇ। ਜੇ ਤੁਸੀਂ ਪਾਪ ਕਰੋਗੇ, ਬੱਚੇ ਪਾਪ ਕਰਨਾ ਸਿੱਖਣਗੇ। ਜੇ ਤੁਸੀਂ ਪੁੰਨ ਕਰੋਗੇ, ਬੱਚੇ ਪੁੰਨ ਕਰਨਾ ਸਿੱਖਣਗੇ। ਜੇ ਤੁਸੀਂ ਘਰ ਦੇ ਵਿੱਚ ਪਿਆਰ ਰੱਖੋਗੇ, ਬੱਚੇ ਪਿਆਰ ਕਰਨਾ ਸਿੱਖਣਗੇ। ਅਤੇ ਜਦੋਂ ਤੁਸੀਂ ਨਾ ਉੱਚੀ ਬੋਲੋਗੇ, ਬੱਚੇ ਤੁਹਾਡੇ ਬਿਲਕੁਲ ਨਹੀਂ ਉੱਚੀ ਬੋਲਣਗੇ। ਜੇ ਤੁਸੀਂ ਇੱਦਾਂ ਦਾ ਕਲੇਸ਼ ਪਾਓਗੇ ਘਰੇ, ਨਿੱਤ ਕਲੇਸ਼ ਕਰੋਗੇ, ਚੂੰ ਚੂੰ ਕਰੋਗੇ, ਬੱਚੇ ਚਾਹੇ ਤੁਸੀਂ ਬੱਚਿਆਂ ਨੂੰ ਕਮਰੇ 'ਚ ਬੰਦ ਕਰ ਦਿਓ, ਬਟ ਉਹਨਾਂ ਨੂੰ ਪਤਾ ਹੁੰਦਾ ਵੀ ਸਾਨੂੰ ਕਮਰੇ 'ਚ ਬੰਦ ਕਿਉਂ ਕੀਤਾ ਗਿਆ। ਪਤਾ ਹੁੰਦਾ ਉਹਨਾਂ ਨੂੰ ਵੀ ਕੁਛ ਚੱਲ ਰਿਹਾ। ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਖੁਦ ਨੂੰ ਪਤਾ ਵੀ ਕਿੰਨੇ ਜ਼ਿਆਦਾ ਤੇਜ਼ ਹੈ। ਸੋ ਕਿਸੇ ਨੂੰ ਮੇਰੀ ਗੱਲ ਦਾ ਬੁਰਾ ਲੱਗੇ ਪਲੀਜ਼ ਮੈਂ ਮਾਫੀ ਚਾਹੁੰਦੀ ਹਾਂ, ਪਰ ਮੈਥੋਂ ਇਹ ਗੱਲਾਂ ਲੁਕਦੀਆਂ ਨਹੀਂ ਗੀਆਂ, ਮੈਥੋਂ ਇਹ ਗੱਲਾਂ ਕਹੀਆਂ ਜਾਂਦੀਆਂ ਵੀ ਪਲੀਜ਼ ਰਿਸ਼ਤਿਆਂ ਦੀ ਕਦਰ ਕਰੋ। ਬਹੁਤ ਰਿਸ਼ਤੇ ਟੁੱਟ ਰਹੇ ਆ, ਬਹੁਤ ਟੁੱਟ ਰਹੇ ਆ, ਕਿਤੇ ਮੁੰਡੇ ਕਰਕੇ ਟੁੱਟ ਰਿਹਾ, ਕਿਤੇ ਕੁੜੀ ਕਰਕੇ ਟੁੱਟ ਰਿਹਾ। ਪਲੀਜ਼ ਇਹ ਗੱਲਾਂ ਨਾ ਕਰਿਆ ਕਰੋ। ਰਿਸ਼ਤੇ ਗੁਰੂ ਘਰ ਦੀ ਮਨਜ਼ੂਰੀ 'ਚ ਜੁੜਦੇ ਆ। ਪਲੀਜ਼ ਥੋੜ੍ਹੀ ਉਹਨਾਂ ਦੀ ਕਦਰ ਕਰਿਆ ਕਰੋ। ਉਹਨਾਂ ਨੂੰ ਜੇ ਤੁਸੀਂ ਨਾ ਗੁਰੂ ਘਰ ਜਾ ਕੇ ਰਿਸ਼ਤੇ ਜੋੜਦੇ ਹੋ ਤਾਂ ਪਲੀਜ਼ ਨਿਭਾਉਣਾ ਵੀ ਸਿੱਖੋ। ਮਜ਼ਾਕ ਨਾ ਸਮਝੋ ਰਿਸ਼ਤਿਆਂ ਨੂੰ ਅੱਜ ਕੱਲ੍ਹ, ਠੀਕ ਹੈ। ਇਹ ਨਹੀਂ ਹੈਗਾ ਵੀ ਬਸ ਸਾਲ ਭਰ ਹੋ ਗਏ, ਅਸੀਂ ਤਾਂ ਲੜ ਪਏ, ਸਾਡੀ ਤਾਂ ਬਣਦੀ ਨਹੀਂ, ਛੱਡ ਛੜਾਈਆਂ ਕਰ ਦਿਓ। ਨਹੀਂ, ਸਮਝਿਆ ਕਰੋ ਇੱਕ ਦੂਜੇ ਨੂੰ, ਕੁਛ ਨਹੀਂ ਹੁੰਦਾ। ਕਈ ਵਾਰੀ ਆਪਾਂ ਨੂੰ ਸਮਝਣਾ ਵੀ ਜ਼ਰੂਰੀ ਹੁੰਦਾ ਹੈਗਾ। ਕਈ ਵਾਰੀ ਆਪਾਂ ਥੋੜ੍ਹੀਆਂ ਜਿਹੀਆਂ ਗਲਤੀਆਂ ਕਰਕੇ ਬਸ ਇੱਕ ਦੂਜੇ ਤੋਂ ਹਾਰ ਨਹੀਂ ਮੰਨਦੇ ਜਾਂ ਆਪਦੇ ਰਿਸ਼ਤੇ ਤੋੜ ਲੈਂਦੇ ਹਾਂ। ਸੋ ਪਲੀਜ਼ ਇਹਨਾਂ ਦੀ ਥੋੜ੍ਹੀ ਜਿਹੀ ਕੇਅਰ ਕਰੋ ਆਪਣੇ ਰਿਸ਼ਤਿਆਂ ਦੀ, ਰਿਸ਼ਤਿਆਂ ਦੀ ਕਦਰ ਕਰਨੀ ਸਿੱਖ ਜਾਓ, ਤੁਹਾਡੀ ਜ਼ਿੰਦਗੀ ਕੁਛ ਬਹੁਤ ਨਹੀਂ, ਬਹੁਤ ਜ਼ਿਆਦਾ ਸੌਖੀ ਹੋ ਜਾਣੀ ਆ। ਆਪਣਾ ਪਾਰਟਨਰ ਵੀਰੇ ਆਪਣਾ ਹੀ ਹੁੰਦਾ। ਆਪਣੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਗੱਡੀ ਦਾ ਲਾਇਸੈਂਸ ਹੁੰਦਾ, ਤੁਹਾਡੇ ਕੋਲੇ ਲਾਇਸੈਂਸ ਆ ਤਾਂ ਤੁਸੀਂ ਆਪਦੀ ਗੱਡੀ ਮੌਜ ਨਾਲ ਲੈ ਕੇ ਤੁਰੇ ਫਿਰਦੇ ਹੋ। ਜੇ ਤੁਹਾਡੇ ਕੋਲੇ ਲਾਇਸੈਂਸ ਹੈ ਨਹੀਂ, ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਨੂੰ ਮਤਲਬ ਨਾਕਾ ਲੱਗਿਆ, ਤੁਹਾਨੂੰ ਪਹਿਲੀਆਂ 'ਚ ਡਰ ਲੱਗੂਗਾ ਵੀ ਸਾਡੇ ਕੋਲੇ ਲਾਇਸੈਂਸ ਨਹੀਂ, ਸਾਨੂੰ ਤਾਂ ਵੀ ਨਾਕੇ 'ਤੇ ਘੇਰਨਾ ਪੈਣਗੇ। ਸੋ ਇਹੀ ਆਪਣੀ ਲਾਈਫ ਹੁੰਦੀ ਹੈ ਵੀਰੇ, ਪਾਰਟਨਰ ਪਾਰਟਨਰ ਹੁੰਦਾ, ਠੀਕ ਹੈ। ਸਮਝ ਗਏ ਹੋਵੋਗੇ ਤੁਸੀਂ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।